ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab News & Simran Malerkotla. ਮੈਂ ਤੁਹਾਡਾ ਆਪਣਾ ਹਰਪਾਲ ਸਿੰਘ ਮੀਤ ਤੇ ਅਸੀਂ ਹੁਣ ਆਏ ਹਾਂ ਭੂਮਸੀ ਵਿਖੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਵੱਲੋਂ ਇੱਕ ਬਹੁਤ ਭਾਰੀ ਵਿਸ਼ਾਲ ਜਲਸਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਗੋਬਿੰਦ ਸਿੰਘ ਸਿੱਧੂ, ਭਾਨਾ ਸਿੱਧੂ, ਰਫਤਾਰ ਰਾਏ, ਅੱਤ ਜੱਟ ਸੋਹੀ, ਹਰਦੇਵ ਸਿੰਘ ਪੱਪੂ ਆਪਣੇ ਆਪਣੇ ਭਾਸ਼ਣ ਦੇ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਤੇ ਆਓ ਅਸੀਂ ਹੁਣ ਉਹਨਾਂ ਵਿਸ਼ਾਲ ਜਲਸੇ ਵਿੱਚ ਤੁਹਾਨੂੰ ਲੈ ਜਾਈਏ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ Punjab News & Simran Malerkotla channel ਤੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ। ਹਰਪਾਲ ਸਿੰਘ ਮੀਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸ਼ਹਿਰ ਮਾਲੇਰਕੋਟਲਾ, ਜਿਹਨੂੰ ਪਿਛਲੇ ਸਮੇਂ ਦੌਰਾਨ ਜ਼ਿਲ੍ਹੇ ਦਾ ਰੁਤਬਾ ਵੀ ਮਿਲਿਆ, ਪਰ ਅਜੇ ਜ਼ਿਲ੍ਹੇ ਵਾਲੀਆਂ ਸਹੂਲਤਾਂ ਤਾਂ ਇੱਥੇ ਨਹੀਂ ਮਿਲੀਆਂ। ਪਰ ਅਸੀਂ ਆਸ ਰੱਖਦੇ ਹਾਂ ਕਿ ਇੱਥੋਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਨ, ਲੋਕਾਂ ਦੇ ਨਾਲ ਵਿਸ਼ਵਾਸਘਾਤ ਨਾ ਕਰਨ, ਲੋਕਾਂ ਦੀਆਂ ਜੀਵਨ ਭਵਿੱਖ ਨੂੰ ਉੱਚਾ ਚੁੱਕਣ ਲਈ ਛਲਾਵੇ ਦੀ ਰਾਜਨੀਤੀ ਨਾ ਕਰਨ, ਝੂਠ ਦੀ ਰਾਜਨੀਤੀ ਨਾ ਕਰਨ। ਪਰ 77 ਸਾਲਾਂ ਤੋਂ ਇਸ ਦੇਸ਼ ਦੇ ਅੰਦਰ ਸਿਵਾਏ ਝੂਠ ਤੋਂ, ਸਿਵਾਏ ਫਰੇਬ ਤੋਂ, ਮੇਰੇ ਭਰਾਓ, ਲੋਕਾਂ ਨੂੰ ਦਿੱਤਾ ਹੀ ਕੁਝ ਨਹੀਂ ਜਾ ਰਿਹਾ।
ਕਹਿੰਦਾ ਕਿੱਕਲੀ ਕਲੀਰ ਦੀ ਚੀਕ ਨਿਕਲੀ ਪਈ ਆ ਮੀਤ ਹੇਅਰ ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ 'ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। ਮੀਤ ਹੇਅਰ ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾ ਲਈਂ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ। ਮੀਤ ਹੇਅਰ ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ, ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ। ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ, ਕੱਢਾਂਗੇ ਧੌਣ 'ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀਂ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀਂ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀਂ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। 43,000 ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ।
MSP ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ, MSP ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ MLA ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ। ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ। ਟਾਈਮ ਹੋ ਗਿਆ ਬਹੁਤਾ, ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ 43,000 ਨੌਕਰੀ ਦਿੱਤੀ, ਨਾ 2500 ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ ਸਿਰਫ ਗੱਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਲਾਮ ਵਾਲੇਕੁਮ ਸਾਰੇ ਮੇਰੇ ਭਰਾਵਾਂ ਨੂੰ, ਦਿਲੋਂ ਪਿਆਰ ਸਤਿਕਾਰ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਬਸ 2 ਮਿੰਟ ਲੈਣੇ ਨੇ। ਤੁਹਾਨੂੰ ਪਤਾ ਵੀ ਮਾਨ ਸਾਹਿਬ ਨੇ ਪੰਜਾਬ ਲਈ ਕੀ ਕੀਤਾ, ਸਾਡੀ ਆਵਾਮ ਲਈ ਕੀ ਕੀਤਾ, ਹਰ ਇੱਕ ਦੇ ਮੁੱਦੇ ਨੂੰ ਉਠਾਇਆ। ਅੱਜ ਤੱਕ ਜੋ ਵੀ ਧੱਕਾ ਹੋਇਆ, ਜਿੱਥੇ ਵੀ ਹੋਇਆ। ਦੋ ਲਾਈਨਾਂ, ਜਿਵੇਂ ਕਿ ਇੱਕ ਸਾਂਝੀ ਵਾਰਤਾ ਦੀ ਗੱਲ ਕੀਤੀ ਆ ਹਮੇਸ਼ਾ ਮਾਨ ਸਾਹਿਬ ਨੇ। ਸਾਂਝੀ ਵਾਰਤਾ ਦੀ ਕਿਵੇਂ ਵੀ ਉਹ ਇੱਕ ਸ਼ਾਇਰ ਲਿਖਦਾ, ਕਹਿੰਦਾ ਵੀ ਕਦੇ ਕਦੇ ਮੇਰਾ ਜੀ ਕਰਦਾ ਮੈਂ ਦਿਲ ਦਾ ਕੱਢ ਗੁਬਾਰ ਲਵਾਂ, ਇਹਨਾਂ ਧਰਮਾਂ ਦੇ ਧੁੰਦਲੇ ਸ਼ੀਸ਼ਿਆਂ ਤੇ ਮੈਂ ਸੱਚ ਦਾ ਪੱਥਰ ਮਾਰ ਲਵਾਂ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਮੈਂ ਯੀਸ਼ੂ ਦੇ ਘਰ ਜਾ ਕੇ ਰੋਜ਼ਾ ਖੋਲ੍ਹਾਂਗਾ। ਨਾਨਕ ਦਾ ਪੁੱਤ ਹਾਂ, ਮੈਂ ਤੇਰਾ ਤੇਰਾ ਤੋਲਾਂਗਾ, ਮੈਂ ਤੇਰਾ ਤੇਰਾ ਤੋਲਾਂਗਾ। ਪੰਜਾਬ ਲਈ ਇੱਕ ਬਹੁਤ ਲੰਬਾ ਸੰਘਰਸ਼ ਲੜਿਆ ਸਾਡੇ ਮਾਨ ਸਾਹਿਬ ਨੇ, ਹਮੇਸ਼ਾ ਹਿੱਕ ਠੋਕ ਕੇ ਖੜ੍ਹਦੇ ਰਹੇ ਨੇ। ਤੇ ਐਵੇਂ ਹੀ ਤੁਸੀਂ ਵੀ ਸਾਰੇ ਹਿੱਕ ਠੋਕ ਕੇ ਖੜ੍ਹੋ, ਤਾਂ ਜੋ ਕਿ ਆਪਾਂ ਮਾਨ ਸਾਹਿਬ ਨੂੰ ਫਿਰ ਪਾਰਲੀਮੈਂਟ ਪਹੁੰਚਾਈਏ। ਤੇ ਆਪਣੇ ਸਾਰਿਆਂ ਦੀ ਗੱਲ ਕਰਨ ਵਾਲੇ ਇੱਕ ਬਹੁਤ ਹੀ ਪਿਆਰੇ ਲੀਡਰ ਨੇ, ਤੇ ਪ੍ਰਮਾਤਮਾ ਉਹਨਾਂ ਨੂੰ ਉਮਰਾਂ ਬਖਸ਼ਣ ਤੇ ਚੜ੍ਹਦੀ ਕਲਾ 'ਚ ਰੱਖਣ। ਤੇ ਬਸ 2 ਮਿੰਟ ਹੀ ਲੈਣੇ ਸੀ, ਬੁਲਾਰੇ ਬਹੁਤ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਬੁਲਾਉਂਦਾ ਹਾਂ। ਫਤਿਹ ਬੁਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਲਾਮ ਅਲੈਕੁਮ। ਸਲਾਮ ਅਲੈਕੁਮ।
ਉਹ ਜੇ ਮੋਦੀ ਹੈ ਤੇ ਅਸੀਂ ਵੀ ਤਾਂ ਹੈਗੇ ਹੈ, ਫੇਰ ਮੂੰਹ ਚੋਂ ਕਿਉਂ ਨਹੀਂ ਨਿਕਲਦੀ ਸਲਾਮ? ਸਲਾਮ ਅਲੈਕੁਮ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਬਹੁਤ ਵੱਡਾ ਮੌਕਾ ਹੈਗਾ ਹੈ, ਜਿਹੜਾ ਇੰਡੀਆ ਦੇ ਵਿੱਚ ਤਬਦੀਲੀ ਕਰਨ ਦੀ ਕੋਸ਼ਿਸ਼ ਬੀਜੇਪੀ ਤੇ ਆਰਐਸਐਸ ਕਰ ਰਹੇ ਹੈ। ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੈ ਕਿ ਜੇ ਫਿਰ ਬੀਜੇਪੀ ਤੇ ਆਰਐਸਐਸ ਦੀ ਸਰਕਾਰ ਬਣੀ ਤੇ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖਿਆ ਜਾਊਗਾ, ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾਇਆ ਜਾਊਗਾ। ਇਹ ਸਾਨੂੰ ਬਿਲਕੁਲ ਕਬੂਲ ਨਹੀਂ ਹੈ। ਅਸੀਂ ਧਰਮ ਨਿਰਪੱਖ ਲੋਕ ਹੈਗੇ ਹਾਂ, ਸਾਰਿਆਂ ਦੀ ਅਸੀਂ ਇੱਜ਼ਤ ਕਰਦੇ ਹਾਂ ਤੇ ਸਾਰੇ ਧਰਮ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪ੍ਰਫੁੱਲਤ ਹੋਏ ਹੈ ਤੇ ਚੜ੍ਹਦੀ ਕਲਾ ਰਹੀ ਹੈ। ਫਕੀਰ ਅਜ਼ੀਜ਼ੁੱਦੀਨ ਮਹਾਰਾਜਾ ਰਣਜੀਤ ਸਿੰਘ ਦੇ ਵਿਦੇਸ਼ੀ ਵਜ਼ੀਰ ਸੀ। ਸੋ ਤੁਸੀਂ ਸਮਝ ਲਓ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦਾ ਸਭ ਤੋਂ ਵੱਡਾ ਮਹਿਕਮਾ ਫਕੀਰ ਅਜ਼ੀਜ਼ੁੱਦੀਨ ਨੂੰ ਦਿੱਤਾ ਸੀ, ਜਿਹਦਾ ਮਤਲਬ ਹੈ ਕਿ ਮੁਸਲਮਾਨਾਂ ਦੇ ਵਿੱਚ ਬਿਲਕੁਲ ਇਤਬਾਰ ਸੀ ਤੇ ਹਿੰਦੂਆਂ ਨੂੰ ਖਜ਼ਾਨੇ ਦਾ ਵਜ਼ੀਰ ਬਣਾਇਆ ਸੀ, ਜਿਹਦਾ ਮਤਲਬ ਹੈ ਕਿ ਹਿੰਦੂਆਂ ਦੇ ਵਿੱਚ ਵੀ ਪੂਰਾ ਇਤਬਾਰ ਸੀ। ਅੱਜ ਹਿੰਦੁਸਤਾਨ ਦੇ ਵਿੱਚ ਜਿਹੜੀ ਹਕੂਮਤ ਹੈ, ਉਸ ਨੂੰ ਘੱਟ ਗਿਣਤੀਆਂ ਦੇ ਵਿੱਚ ਇਤਬਾਰ ਨਹੀਂ ਰਿਹਾ। ਦੇਖੋ, ਛੱਤੀਸਗੜ੍ਹ ਜਿਹੜਾ ਸੂਬਾ ਹੈ, ਉੱਥੇ ਆਦਿਵਾਸੀਆਂ ਨੂੰ, ਜਿਹੜੇ ਈਸਾਈ ਹੈ, ਉਹਨਾਂ ਨੂੰ ਜਾਨੋਂ ਮਾਰਿਆ ਜਾ ਰਿਹਾ ਹੈ। ਉਹਨਾਂ ਦੀਆਂ ਬੀਬੀਆਂ ਨੂੰ ਵੀ ਮਾਰਿਆ ਜਾ ਰਿਹਾ ਹੈ। ਇਹ ਬੇਸ਼ਰਮ ਹੈ ਸਰਕਾਰ, ਜਦ ਪ੍ਰੈਜ਼ੀਡੈਂਟ ਇੰਡੀਆ ਦੀ ਆਦਿਵਾਸੀ ਹੈ, ਉਹਦੇ ਹੁੰਦਿਆਂ ਆਦਿਵਾਸੀਆਂ ਨੂੰ ਜੰਗਲਾਂ ਦੇ ਵਿੱਚ ਮਾਰਿਆ ਜਾ ਰਿਹਾ ਹੈ ਔਰ ਮਣੀਪੁਰ ਦੇ ਵਿੱਚ ਈਸਾਈਆਂ ਨੂੰ ਮਾਰਿਆ ਜਾ ਰਿਹਾ ਹੈ।
ਜਿਹੜਾ ਕਿ ਧਰਮ ਨਿਰਪੱਖ ਮੁਲਕ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ। ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਕਰੂੰਗਾ ਔਰ ਦੱਸੂਗਾ ਕਿ ਮੁਸਲਮਾਨ ਤੇ ਸਿੱਖਾਂ ਨਾਲ ਕੀ ਹੋ ਰਿਹਾ ਹੈ। ਨਰਿੰਦਰ ਮੋਦੀ ਤੇ ਉਹਦੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਪਹਿਲੀਆਂ ਸਰਕਾਰਾਂ ਜੇ ਉਹ ਦੂਜੇ ਮੁਲਕ ਦੇ ਵਿੱਚ ਪਨਾਹ ਲੈ ਲੈਂਦਾ ਸੀ ਤਾਂ ਉੱਥੇ ਚਿੱਠੀ ਪੱਤਰ ਭੇਜਦੀਆਂ ਸੀ ਕਿ ਇਹ ਸਿੱਖ ਦੇ ਖਿਲਾਫ ਇਹ ਕਾਨੂੰਨੀ ਇਲਜ਼ਾਮ ਹੈ। ਮੋਦੀ ਕਹਿੰਦਾ, ਉਹ ਗੱਲ ਭੁੱਲ ਜਾਓ ਹੁਣ। ਹੁਣ ਅਸੀਂ ਜਿੱਥੇ ਵੀ ਸਿੱਖ ਜਾਊਗਾ, ਉਸ ਨੂੰ ਗੋਲੀ ਮਾਰ ਕੇ ਖਤਮ ਕਰ ਦਾਂਗੇ। ਗੱਲ ਕਰਦਾ 1984 ਦੀ, ਜਦੋਂ ਇੰਦਰਾ ਗਾਂਧੀ ਤੇ ਕਾਂਗਰਸ ਨੇ ਦਰਬਾਰ ਸਾਹਿਬ ਦੇ ਵਿੱਚ ਫੌਜਾਂ ਭੇਜ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਸਾਡੇ ਲੀਡਰਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕਰ ਦਿੱਤਾ। ਇਹ ਬਰਦਾਸ਼ਤ ਤੋਂ ਬਾਹਰ ਹੈ। ਤੁਹਾਨੂੰ ਪਤਾ ਹੈ ਮੋਦੀ ਕਿ ਅੱਜ ਸਿੱਖ ਬੀਬੀਆਂ ਸਵੇਰੇ 11 ਵਜੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ। 40 ਸਾਲ ਹੋ ਗਏ ਹੈ, ਸਿੱਖ ਭੁੱਲਿਆ ਨਹੀਂ ਹੈ। ਤੇ ਬੀਜੇਪੀ ਦੇ ਆਗੂਆਂ ਨੇ, ਐਲ.ਕੇ. ਅਡਵਾਨੀ ਨੇ ਕਿਹਾ ਸੀ, ਇਹ ਹਮਲਾ ਫੌਜ ਦਾ 2 ਸਾਲ ਪਹਿਲਾਂ ਹੋਣਾ ਚਾਹੀਦਾ ਸੀ। ਔਰ ਵਾਜਪਾਈ ਨੇ ਕਿਹਾ, ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਅਸੀਂ ਭੁੱਲ ਨਹੀਂ ਸਕਦੇ। 1986 ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ 1986 ਦੇ ਵਿੱਚ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀ, ਉਸ ਨੇ ਆਰਡਰ ਦੇ ਤੇ ਕਿ ਬੱਬਰੀ ਮਸਜਿਦ ਦੇ ਗੇਟ ਤੇ ਦਰਵਾਜ਼ੇ ਖੋਲ੍ਹ ਦਿਓ। ਉਹਦੇ ਵਿੱਚ ਜੋ ਇਹ ਵੱਧ ਗਿਣਤੀ ਚਾਹੁੰਦੀ ਹੈ, ਆਪਣੀ ਧਰਮ ਦੀ ਚੀਜ਼ ਰੱਖ ਸਕਦੀ ਹੈ। 1992 ਦੇ ਵਿੱਚ ਬੀਜੇਪੀ ਤੇ ਆਰਐਸਐਸ ਨੇ ਇਕੱਠੇ ਹੋ ਕੇ, ਐਲ.ਕੇ. ਅਡਵਾਨੀ ਮੋਢੀ ਸੀ, ਬੱਬਰੀ ਮਸਜਿਦ ਨੂੰ ਸ਼ਹੀਦ ਕਰ ਦਿੱਤਾ।
ਸ਼ਹੀਦ ਕਰ ਦਿੱਤਾ। ਸੈਂਟਰ ਦੇ ਵਿੱਚ ਯਾਦ ਰੱਖਿਓ, ਹੁਣ ਕਾਂਗਰਸ ਦੀ ਸਰਕਾਰ ਸੀ ਨਰਸਿਮਹਾ ਰਾਓ ਦੀ। ਨਰਸਿਮਹਾ ਰਾਓ ਆਪਣੀ ਸੰਵਿਧਾਨਕ ਤਾਕਤ ਵਰਤ ਕੇ ਕਾਨੂੰਨੀ ਤੌਰ ਦੇ ਉੱਤੇ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਤੋਂ ਰੋਕ ਸਕਦਾ ਸੀ, ਪਰ ਉਸ ਨਰਸਿਮਹਾ ਰਾਓ ਨੇ ਨਹੀਂ ਕੀਤਾ ਤੇ ਬਾਬਰੀ ਮਸਜਿਦ ਸ਼ਹੀਦ ਹੋ ਗਈ। ਫਿਰ ਅੱਗੇ ਮੈਂ ਚੱਲਾਂ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਪਿਆ। ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਸ ਚੱਲਿਆ, ਸੁਪਰੀਮ ਕੋਰਟ ਦਾ ਚੀਫ ਜਸਟਿਸ ਰੰਜਨ ਗੋਗੋਈ ਸੀ। ਉਸ ਨੇ ਆਪਣੇ ਘਰ ਦੇ ਵਿੱਚ ਜਿਹੜੀ ਬੀਬੀ ਕੰਮ ਕਰਦੀ ਸੀ, ਉਹਦੇ ਨਾਲ ਛੇੜਖਾਨੀ ਕਰਤੀ। ਇਹ ਪੁਲਿਸ ਦਾ ਕੇਸ ਬਣਦਾ ਹੈ। ਪਰ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਕਿ ਅਸੀਂ ਇਹ ਕੇਸ ਥਾਣੇ ਦੇ ਵਿੱਚ ਨਹੀਂ ਜਾਣ ਦੇਣਾ, ਅਸੀਂ ਇੱਕ ਕਮੇਟੀ ਬਣਾਉਂਦੇ ਹਾਂ ਜਿਹਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਚੀਫ ਜਸਟਿਸ ਨੇ ਇਹ ਮਾੜਾ ਕੰਮ ਕੀਤਾ ਹੈ ਕਿ ਨਹੀਂ ਕੀਤਾ। ਜਿਹੜੀ ਬੀਬੀ ਦੇ ਉੱਤੇ ਇਹ ਛੇੜਖਾਨੀ ਕੀਤੀ ਸੀ, ਉਹ ਸੁਪਰੀਮ ਕੋਰਟ ਦੇ ਜੱਜਾਂ ਦੇ ਸਾਹਮਣੇ ਕਮੇਟੀ ਦੇ ਆਈ। ਉਹ ਕਹਿੰਦੀ ਕਿ ਮੈਂ ਆਪਣਾ ਕਾਨੂੰਨੀ ਹੱਕ ਸੰਵਿਧਾਨ ਦੀ ਦਫਾ 21 ਦੇ ਥੱਲੇ ਮੰਗਦੀ ਹਾਂ ਕਿ ਮੇਰਾ ਵਕੀਲ ਮੇਰੇ ਵੱਲੋਂ ਪੇਸ਼ ਹੋਵੇ। ਸੁਪਰੀਮ ਕੋਰਟ ਦੇ ਜੱਜਾਂ ਦੀ ਕਮੇਟੀ ਨੇ ਆਪਣਾ ਸੰਵਿਧਾਨ ਤੋੜ ਕੇ ਉਸ ਬੀਬੀ ਨੂੰ ਇਜਾਜ਼ਤ ਨਹੀਂ ਦਿੱਤੀ ਕਿ ਉਹ ਆਪਣਾ ਵਕੀਲ ਉਹਦੇ ਲਈ ਕਮੇਟੀ ਦੇ ਅੱਗੇ ਪੇਸ਼ ਹੋਵੇ। ਇੱਥੋਂ ਤੱਕ ਜ਼ੁਲਮ ਕੀਤਾ। ਉਸ ਤੋਂ ਬਾਅਦ ਗੋਗੋਈ ਨੇ ਬਾਬਰੀ ਮਸਜਿਦ ਦਾ ਫੈਸਲਾ ਕਰਨਾ ਸੀ ਤੇ ਜਿਵੇਂ ਤੁਹਾਨੂੰ ਪਤਾ ਹੈ, ਰੰਜਨ ਗੋਗੋਈ ਚੀਫ ਜਸਟਿਸ ਸੁਪਰੀਮ ਕੋਰਟ ਨੇ ਕਿਹਾ ਕਿ ਇੱਥੇ ਰਾਮ ਮੰਦਰ ਬਣੂਗਾ ਬਾਬਰੀ ਮਸਜਿਦ ਦੀ ਜਗ੍ਹਾ ਤੇ।
ਜਦੋਂ ਉਸਨੇ ਫੈਸਲਾ ਆਪਣਾ ਸੁਣਾਤਾ, ਮੋਦੀ ਸਰਕਾਰ ਨੇ ਉਸ ਨੂੰ ਤਕੜੀ ਰਿਸ਼ਵਤ ਦੇ ਕੇ ਰੱਜਿਆ ਸਭਾ, ਜਿਹੜੀ ਪਾਰਲੀਮੈਂਟ ਦੀ ਵੱਡੀ ਕਮੇਟੀ ਹੁੰਦੀ ਹੈ, ਉਹਦੀ ਟਰਮ 6 ਸਾਲ ਮੈਂਬਰ ਰਹਿੰਦਾ ਹੈ। ਮੇਰੇ ਵਰਗਾ ਤਾਂ 5 ਸਾਲ ਰਹੂਗਾ, ਰੱਜਿਆ ਸਭਾ ਦਾ 6 ਸਾਲ ਰਹਿੰਦਾ ਹੈ। ਮੋਦੀ ਨੇ ਗੋਗੋਈ ਨੂੰ 6 ਸਾਲ ਦੇ ਲਈ ਰੱਜਿਆ ਸਭਾ ਦਾ ਮੈਂਬਰ ਬਣਾਇਆ। ਜੇ ਤੁਸੀਂ ਐਤਕੀ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ, ਮੈਂ ਉਸ ਬੀਬੀ ਦੀ ਫੋਟੋ ਗੋਗੋਈ ਨੂੰ ਜਾ ਕੇ ਰੱਜਿਆ ਸਭਾ 'ਚ ਦਿਖਾਊਂਗਾ ਕਿ ਤੂੰ ਇਹ ਕੁਕਰਮ ਕੀਤਾ ਹੈ ਤੇ ਤੈਨੂੰ ਸਾਰਾ ਕੁਝ ਸਰਕਾਰ ਨੇ ਦੇ ਦਿੱਤਾ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਸ ਤਰ੍ਹਾਂ ਘੱਟ ਗਿਣਤੀਆਂ ਦੇ ਉੱਤੇ ਅੱਜ ਜ਼ਬਰ ਹੋ ਰਿਹਾ ਹੈ। ਇਸ ਕਰਕੇ ਸਾਰੇ ਪੰਜਾਬ ਦੇ ਵਿੱਚ 12 ਸੀਟਾਂ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਖੜੇ ਹੋ ਗਏ ਹੈ। ਚੰਡੀਗੜ੍ਹ ਕਹਿੰਦੇ ਆ ਪੰਜਾਬ ਦਾ, ਪਰ ਕਦੇ ਵੀ ਬਾਦਲ ਦਲੀਆ ਨੇ ਚੰਡੀਗੜ੍ਹ ਦੇ ਵਿੱਚ ਕੈਂਡੀਡੇਟ ਨਹੀਂ ਸੀ ਖੜਾ ਕੀਤਾ। ਆਪਣੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਵੀ ਕੈਂਡੀਡੇਟ ਲਖਬੀਰ ਸਿੰਘ ਖੜਾ ਕਰਤਾ ਹੈ। ਜਿਵੇਂ ਸਾਰੇ ਪੰਜਾਬ ਦੇ ਵਿੱਚ ਸਾਡੇ ਚੋਣ ਨਿਸ਼ਾਨ ਬਾਲਟੀ ਹੈ, ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਵੀ ਚੋਣ ਨਿਸ਼ਾਨ ਬਾਲਟੀ ਹੈ। ਫਿਰ ਆਪਾਂ ਕਹਿੰਦੇ ਹਾਂ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ ਵਿੱਚ ਰਹਿ ਗਏ। ਬਾਦਲਾਂ ਨੇ ਕਦੇ ਆਪਣਾ ਅਕਾਲੀ ਦਲ ਦਾ ਉਮੀਦਵਾਰ ਹਰਿਆਣੇ 'ਚ ਨਹੀਂ ਸੀ ਖੜਾ ਕੀਤਾ। ਆਪਣੀ ਪਾਰਟੀ ਨੇ ਹਰਿਆਣੇ ਦੇ ਵਿੱਚ ਵੀ ਕਰਨਾਲ ਤੇ ਕੁਰੂਕਸ਼ੇਤਰ ਆਪਣੇ ਉਮੀਦਵਾਰ ਖੜੇ ਕਰਤੇ ਹੈ, ਉਹਨਾਂ ਦੇ ਚੋਣ ਨਿਸ਼ਾਨ ਬਾਲਟੀ ਹੈ। ਸੋ ਵੀਰੋ ਬੀਬੀਓ, ਜਿੱਥੇ ਤੁਸੀਂ ਹਰਿਆਣੇ, ਚੰਡੀਗੜ੍ਹ, ਪੰਜਾਬ ਦੇ ਵਿੱਚ ਟੈਲੀਫੋਨ ਰਾਹੀਂ, ਸੁਨੇਹਾ ਰਾਹੀਂ ਜੇ ਸੁਨੇਹੇ ਦੇ ਸਕਦੇ ਹੋ, ਅਸੀਂ ਤੁਹਾਡੇ ਬਹੁਤ ਮਸ਼ਕੂਰ ਹੋਵਾਂਗੇ। ਕਿਉਂ ਕਰਕੇ ਅੱਜ ਅਸੀਂ ਮੰਗਦੇ ਹਾਂ ਕਿ ਬਾਰਡਰ ਖੋਲ੍ਹ ਦਿੱਤਾ ਜਾਵੇ, ਪਾਕਿਸਤਾਨ ਦੇ ਨਾਲ ਸਾਡਾ ਵਪਾਰ ਸ਼ੁਰੂ ਹੋਵੇ।
ਅੱਜ ਪਾਕਿਸਤਾਨ ਦੇ ਵਿੱਚ ਘਾਟ ਹੈ ਕਣਕ ਦੀ। ਪਾਕਿਸਤਾਨ ਕਣਕ ਮੰਗਾ ਰਿਹਾ ਰੂਸ ਤੋਂ, ਪਰ ਸਾਡਾ ਬੰਨਾ ਬੰਨੇ ਨਾਲ ਲੱਗਦਾ ਹੈ ਪਾਕਿਸਤਾਨ ਦੇ ਨਾਲ। ਅਸੀਂ ਕਿਉਂ ਨਹੀਂ ਉੱਥੋਂ ਦੀ ਘਾਟ ਪੂਰੀ ਕਰ ਸਕਦੇ? ਤੇ ਮੁਸਲਮਾਨਾਂ ਦੇ ਰਿਸ਼ਤੇਦਾਰੀ ਹੈ ਇੱਥੇ, ਉਹ ਸਿੱਧਾ ਮਲੇਰਕੋਟਲੇ ਕਿਉਂ ਨਹੀਂ ਆ ਸਕਦੇ? ਦੂਸਰੀ ਗੱਲ ਹੈ, CAA ਜਿਹੜਾ ਕਾਨੂੰਨ ਬਣਾਇਆ ਹੈ ਕਿ ਜਿਹੜੇ ਸਿੱਖ, ਹਿੰਦੂ, ਜੈਨ ਤੇ ਬੁੱਧ ਧਰਮ ਦੇ ਹੈ, ਈਸਾਈ ਹੈ, ਉਹਨਾਂ ਨੂੰ ਇੰਡੀਆ ਦੀ ਨਾਗਰਿਕਤਾ ਦਿੱਤੀ ਜਾਊਗੀ, ਪਰ ਮੁਸਲਮਾਨਾਂ ਨੂੰ ਕਿਉਂ ਨਹੀਂ ਉਹਦੇ ਕਾਨੂੰਨ ਦੇ ਵਿੱਚ ਰੱਖਿਆ ਗਿਆ? ਇੱਥੇ 20-20 ਸਾਲਾਂ ਦੀਆਂ ਬੀਬੀਆਂ ਜਿਹੜੀਆਂ ਪਾਕਿਸਤਾਨ ਤੋਂ ਵਿਆਹੀਆਂ ਆਈਆਂ, ਉਹਨਾਂ ਨੂੰ ਅਜੇ ਤੱਕ ਨਾਗਰਿਕਤਾ ਨਹੀਂ ਦਿੱਤੀ। ਕਿਉਂ? ਇਹਦਾ ਸਵਾਲ ਪਾਰਲੀਮੈਂਟ ਦੇ ਵਿੱਚ ਪੁੱਛਾਂਗੇ ਕਿ ਤੁਸੀਂ ਬੇਇਨਸਾਫੀ ਘੱਟ ਗਿਣਤੀਆਂ ਦੇ ਨਾਲ ਕਿਉਂ ਕਰਦੇ ਹੋ? ਤੁਹਾਨੂੰ ਸ਼ਾਇਦ ਪਤਾ ਨਹੀਂ, ਸੈਂਟਰ ਦਾ ਵੱਡਾ ਵਜ਼ੀਰ ਬਹੁਤ ਤਗੜਾ ਮੌਲਾਨਾ ਆਜ਼ਾਦ ਰਹੇ ਹੈ। ਉਹਨਾਂ ਨੇ ਇੱਕ ਸਕਾਲਰਸ਼ਿਪ ਵਜ਼ੀਫਾ ਸ਼ੁਰੂ ਕੀਤਾ ਸੀ ਕਿ ਜਿਹੜੇ ਮੁਸਲਮਾਨਾਂ ਦੇ ਗਰੀਬ ਬੱਚੇ ਹੈ, ਉਹ ਜੇ PhD, MA ਤੋਂ ਬਾਅਦ ਉੱਚੀ ਪੜ੍ਹਾਈ ਕਰਨਾ ਚਾਹਣ ਤੇ ਮੌਲਾਨਾ ਆਜ਼ਾਦ ਦੀ ਜਿਹੜੀ ਸਕਾਲਰਸ਼ਿਪ ਹੈ, ਉਹ ਦਿੱਤੀ ਜਾਊਗੀ। ਇਹ BJP ਨੇ ਉਹ ਵੀ ਖਤਮ ਕਰ ਦਿੱਤੀ ਹੈ। ਇਹ ਵੀ ਗੱਲ ਪਾਰਲੀਮੈਂਟ ਦੇ ਵਿੱਚ ਜਾ ਕੇ ਹੋਊਗੀ। ਬੀਬੀਓ ਤੇ ਵੀਰੋ, ਇੱਕ ਚੀਜ਼ ਮੈਂ ਦੱਸਦਾ ਕਿ ਆਪਾਂ ਘੱਟ ਗਿਣਤੀਆਂ, ਸਾਡੇ ਲਈ ਜ਼ਰੂਰੀ ਆਪਾਂ ਇਕੱਠੇ ਰਹੀਏ। ਇਹ ਮੁਲਕ ਵੱਧ ਗਿਣਤੀ ਦਾ ਹੈ। ਵੱਧ ਗਿਣਤੀ ਦੇ ਵਿੱਚ ਕਾਂਗਰਸ ਤੇ BJP ਨੇ ਵੋਟਾਂ ਲੈਣੀਆਂ ਹੁੰਦੀਆਂ। ਸੋ ਇਸ ਕਰਕੇ ਤੁਹਾਨੂੰ ਸਾਰਾ ਦੱਸਤਾ ਹੈ ਕਿ ਕਾਂਗਰਸ ਦਾ ਹੱਥ ਬਬਰੀ ਮਸਜਿਦ ਤੇ ਦਰਬਾਰ ਸਾਹਿਬ ਨੂੰ ਸ਼ਹੀਦ ਕਰਨ ਦਾ ਕੀ ਸੀ।